ਅੱਜ ਆਪਾਂ ਗੱਲਾਂ ਕਰਦੇ ਹਾਂ ਸਵੇਰ ਦੀ ਸੈਰ ਦੇ ਬਾਰੇ। ਸਵੇਰ ਦੀ ਸੈਰ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈ। ਇਹਦੇ ਨਾਲ ਸਰੀਰ ਫਿੱਟ ਰਹਿੰਦਾ, ਸਰੀਰ ਤੰਦਰੁਸਤ ਰਹਿੰਦਾ, ਨਵੇਂ ਵਿਚਾਰ ਜਿਹੜੇ ਆਪਣੇ ਦਿਮਾਗ ਦੇ ਵਿੱਚ ਪੈਦਾ ਹੁੰਦੇ ਆ। ਸੈਰ ਭਾਵੇਂ ਉਹ ਬੰਦਾ ਪੈਦਲ ਚੱਲ ਕੇ ਕਰੇ, ਭਾਵੇਂ ਉਹ ਕਸਰਤ ਕਰੇ, ਭਾਵੇਂ ਉਹ ਰਨਿੰਗ ਕਰੇ, ਪਰ ਘੱਟੋ ਘੱਟ ਅੱਧਾ ਘੰਟਾ ਆਪਣੇ ਸਰੀਰ ਵਾਸਤੇ ਹੋਣਾ ਜ਼ਰੂਰੀ ਹੈ, ਸਵੇਰੇ ਵੇਲੇ ਕੱਢਣਾ ਚਾਹੀਦਾ। ਇਹਦੇ ਨਾਲ ਬੰਦੇ ਦੇ ਵਿੱਚ ਚੰਗੇ ਵਿਚਾਰ, ਪੋਜ਼ੀਟਿਵ ਵਿਚਾਰ ਉਹਦੇ ਦਿਮਾਗ ਦੇ ਵਿੱਚ ਆਉਂਦੇ ਆ। ਪੋਜ਼ੀਟਿਵ ਵਿਚਾਰ ਆਉਣ ਦੇ ਨਾਲ ਨਾਲ ਉਹਦੇ ਦਿਮਾਗ ਦੇ ਵਿੱਚ ਚੰਗੇ ਹਾਰਮੋਨ ਪੈਦਾ ਹੁੰਦੇ ਆ, ਜਿਹਦੇ ਨਾਲ ਉਹ ਬੰਦਾ ਕੋਈ ਵੀ ਆਪਣਾ ਕੰਮ ਕਾਰ ਕਰਦਾ, ਉਹਦੇ ਵਿੱਚ ਚੰਗੀ ਪਰਫੋਰਮੈਂਸ ਦੇ ਸਕਦਾ, ਚੰਗੇ ਤਰੀਕੇ ਨਾਲ ਉਸ ਕੰਮ ਨੂੰ ਕਰ ਸਕਦਾ। ਉਹ ਕੰਮ ਨੂੰ ਘੱਟ ਟਾਈਮ ਦੇ ਵਿੱਚ ਕਰੂਗਾ। ਜਿਹੜਾ ਬੰਦਾ ਸਵੇਰੇ ਸੈਰ ਕਰੂਗਾ, ਉਸ ਕੰਮ ਨੂੰ ਉਹ ਘੱਟ ਟਾਈਮ ਦੇ ਵਿੱਚ ਕਰੂਗਾ ਆਮ ਲੋਕਾਂ ਨਾਲੋਂ। ਉਹਨੂੰ ਕਦੇ ਆਲਸ, ਸੁਸਤੀ ਦਿਨ ਨਹੀਂ ਹੋਊਗੀ। ਉਹਦਾ ਮਨ ਜੋ ਦਿਮਾਗ ਹੈ ਜੋ ਉਹ ਕੰਮਾਂ ਦੇ ਵਿੱਚ ਲੱਗਿਆ ਰਹੂਗਾ। ਜਿਹੜਾ ਬੰਦਾ ਸਵੇਰੇ ਸੈਰ ਕਰਦਾ, ਉਸਦੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਬਹੁਤ ਘੱਟ ਹੁੰਦੇ ਆ। ਜੇ ਕਿਸੇ ਦੀ ਕੋਈ ਦਵਾਈ ਚੱਲਦੀ ਹੈ, ਕੋਈ ਮੈਡੀਸਨ ਚੱਲਦੀ ਹੈ ਕਿਸੇ ਪ੍ਰੋਬਲਮ ਦੀ, ਕੋਈ ਹੈਲਥ ਰਿਲੇਟਡ ਪ੍ਰੋਬਲਮ ਹੈ, ਤਾਂ ਉਹ ਵਿੱਚੋਂ ਸੈਰ ਕਰਦਾ ਜਿਹੜਾ ਬੰਦਾ ਲਗਾਤਾਰ ਮਹੀਨਾ ਦੋ ਮਹੀਨਾ ਸੈਰ ਕਰਨ ਤੋਂ ਬਾਅਦ ਉਹਦੀਆਂ ਅੱਧੀਆਂ ਦਵਾਈਆਂ ਛੁੱਟ ਜਾਂਦੀਆਂ, ਜਿਹੜੀਆਂ ਉਹਦੀਆਂ ਕੋਈ ਹੈਲਥ ਰਿਲੇਟਡ ਇਸ਼ੂ ਹੈ, ਕੋਈ ਪ੍ਰੋਬਲਮਸ ਹੈ, ਉਹ ਠੀਕ ਹੋ ਜਾਂਦੀਆਂ, ਕਵਰ ਹੋ ਜਾਂਦੀਆਂ ਸਵੇਰ ਦੀ ਸੈਰ ਦੇ ਨਾਲ। ਸਵੇਰ ਦੀ ਸੈਰ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਆਲਸ, ਸੁਸਤੀ, ਰਜਾਈਆਂ ਛੱਡ ਕੇ ਸਰੀਰ ਵਾਸਤੇ ਡੇਲੀ ਅੱਧਾ ਘੰਟਾ ਘੱਟੋ ਘੱਟ ਕੱਢਣਾ ਜ਼ਰੂਰੀ ਹੈ। ਉਹਦੇ ਵਿੱਚ ਦੋ ਤਿੰਨ ਕਿਲੋਮੀਟਰ ਪੈਦਲ ਚੱਲਣਾ ਜਾਂ ਰਨਿੰਗ ਵੀ ਜ਼ਰੂਰੀ ਹੈ। ਦੋ ਤਿੰਨ ਕਿਲੋਮੀਟਰ ਪੈਦਲ ਚੱਲ ਪੈਦਲ ਚੱਲ ਲਓ, ਉਹ ਵੀ ਬਹੁਤ ਵਧੀਆ। ਇੱਕ ਤਾਂ ਆਪਣੇ ਕੋਲੇ ਪੰਜਾਬ ਦੀ ਇੰਨੀ ਸੋਹਣੀ ਧਰਤੀ ਹੈ, ਜਦੋਂ ਆਪਾਂ ਸਵੇਰੇ ਸੈਰ ਕਰਾਂਗੇ ਇਕਾਂਤ ਦੇ ਵਿੱਚ, ਜੇ ਆਪਾਂ ਸੈਰ ਕਰੀਏ, ਸੈਰ ਆਪਾਂ ਜੇ ਇਕਾਂਤ ਦੇ ਵਿੱਚ ਕਰੀਏ, ਖੁੱਲ੍ਹੇ ਵਾਤਾਵਰਨ ਦੇ ਵਿੱਚ ਕਰੀਏ, ਜਿਵੇਂ ਆਪਾਂ ਖੇਤਾਂ ਵਾਲੇ ਪਾਸੇ ਚਲੇ ਜਾਈਏ, ਜਿਸ ਤਰ੍ਹਾਂ ਜੇ ਇਹ ਖੇਤ ਹੈ, ਇਸ ਤਰ੍ਹਾਂ ਹੀ ਚਲੇ ਜਾਈਏ, ਉਹਦੇ ਉਸ ਤੋਂ ਵੀ ਜ਼ਿਆਦਾ ਦੁੱਗਣੇ ਤਿੱਗਣੇ ਫਾਇਦੇ ਆ। ਇੱਕ ਤਾਂ ਆਪਾਂ ਨੂੰ ਸਵੇਰੇ ਸਵੇਰੇ ਤਾਜ਼ੀ ਆਕਸੀਜਨ, ਆਪਣੇ ਦਿਮਾਗ ਨੂੰ, ਆਪਣੇ ਫੇਫੜਿਆਂ ਨੂੰ ਤਾਜ਼ੀ ਤਾਜ਼ੀ ਆਕਸੀਜਨ ਮਿਲਦੀ ਹੈ। ਜੋ ਇਹ ਆਕਸੀਜਨ ਇਸ ਜੋ ਸਵੇਰ ਵੇਲੇ ਆਕਸੀਜਨ ਮਿਲਦੀ ਹੈ, ਇਹ ਦਿਨ ਵੇਲੇ ਇਹ ਆਕਸੀਜਨ ਨਹੀਂ ਮਿਲਦੀ, ਇਹ ਇਕੱਲੇ ਸਵੇਰ ਵੇਲੇ ਹੁੰਦੀ ਹੈ। ਇਹ ਆਕਸੀਜਨ ਦੇ ਨਾਲ ਆਪਣੀਆਂ ਹੈਲਥ ਰਿਲੇਟਡ ਕੋਈ ਸਾਹ ਰਿਲੇਟਡ ਕੋਈ ਪ੍ਰੋਬਲਮਸ ਆ ਕੋਈ ਆਪਣੀਆਂ, ਉਹ ਬਹੁਤ ਜ਼ਿਆਦਾ ਠੀਕ ਹੁੰਦੀਆਂ। ਇੱਕ ਆਪਣੀ ਸੋਹਣੀ ਪੰਜਾਬ ਦੀ ਉਪਜਾਊ ਪੱਧਰੀ ਹਰਿਆਲੀ ਭਰੀ ਧਰਤੀ ਹੈ, ਜੋ ਆਪਾਂ ਨੂੰ ਮਾਲਕ ਨੇ, ਵਾਹਿਗੁਰੂ ਨੇ ਦਿੱਤੀ ਹੈ। ਉਹ ਧਰਤੀ ਆਪਾਂ ਜਦੋਂ ਗਰੀਨਰੀ, ਆਪਣੇ ਅੱਖਾਂ ਆਪਣੇ ਉਸ ਗਰੀਨਰੀ ਨੂੰ ਦੇਖਦੀਆਂ, ਉਸ ਹਰਿਆਲੀ ਨੂੰ ਦੇਖਦੀਆਂ, ਉਹਦੇ ਨਾਲ ਆਪਣੇ ਦਿਮਾਗ ਦੇ ਵਿੱਚ ਚੰਗੇ ਵਿਚਾਰ ਆਉਂਦੇ, ਚੰਗੇ ਹਾਰਮੋਨ ਪੈਦਾ ਹੁੰਦੇ ਆ। ਇਸ ਲਈ ਸਵੇਰੇ ਸਵੇਰੇ ਸੈਰ ਵਾਸਤੇ ਜ਼ਰੂਰ ਟਾਈਮ ਕੱਢਣਾ ਚਾਹੀਦਾ।
ਜਿਹੜੇ ਜਿਹੜੇ ਬੰਦੇ ਸਵੈਰ ਸਵੇਰ ਵੇਲੇ ਸੈਰ ਕਰਦੇ ਆ, ਉਹ ਲਾਜ਼ਮੀ ਦੱਸਣਗੇ ਵੀ ਇਹਦੇ ਕੀ ਫਾਇਦੇ ਫਾਇਦੇ ਆ। ਉਹ ਫਾਇਦੇ ਇਕੱਲੀਆਂ ਕਹਿਣ ਨਾਲ ਗੱਲਾਂ ਨਹੀਂ ਹੈਗੀਆਂ, ਉਹ ਫਾਇਦੇ ਪ੍ਰੈਕਟੀਕਲ ਦੇ ਵਿੱਚ ਉਹ ਫਾਇਦੇ ਮਿਲਦੇ ਆ ਸਰੀਰ ਨੂੰ। ਕੰਮ ਦੇ ਵਿੱਚ ਮਨ ਲੱਗਿਆ ਰਹਿੰਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਵੀ ਉਹ ਕੰਮ ਕਰਦੇ ਆ, ਭਾਵੇਂ ਕੋਈ ਫਿਜ਼ੀਕਲ ਤੌਰ 'ਤੇ ਕੰਮ ਕਰਦਾ, ਭਾਵੇਂ ਕੋਈ ਮੈਂਟਲੀ ਤੌਰ 'ਤੇ, ਜਿਵੇਂ ਆਪਾਂ ਕੰਪਿਊਟਰ 'ਤੇ ਕੋਈ ਕੰਮ ਕਰਦੇ ਹਾਂ, ਇਸ ਤਰ੍ਹਾਂ ਕੋਈ ਕੰਮ ਕਰਦੇ ਹਾਂ, ਉਹ ਅੱਕਦੇ ਨਹੀਂ ਗੇ। ਉਹ ਸਵੇਰ ਤੋਂ ਲੈ ਕੇ ਉਸੇ ਪਰਫੋਰਮੈਂਸ ਦੇ ਨਾਲ, ਉਸੇ ਉਸੇ ਐਨਰਜੀ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਨਾਂ ਅੱਕੇ ਬਿਨਾਂ ਥੱਕੇ ਕੰਮ ਕਰਨਗੇ। ਇਸ ਲਈ ਸਰੀਰ ਵਾਸਤੇ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ।